ਸਿੱਖਾਂ ਦੀ ਆਵਾਜ਼ Satluj TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਕਮਲਜੀਤ ਕੌਰ, ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਅੱਜ ਦੀ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ social media ਦੇ ਬਾਰੇ। ਅਸੀਂ ਹਰ ਰੋਜ਼ social media ਦਾ ਯੂਜ਼ ਕਰਦੇ ਹਾਂ। ਜੇ ਇਹ ਕਹਿ ਲਈਏ ਕਿ ਆਧੁਨਿਕ ਸਮੇਂ ਦੇ ਵਿੱਚ social media ਮਨੁੱਖ ਦੀ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਬਣ ਗਿਆ ਹੈ, ਤਾਂ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਏਗੀ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕੋਈ ਮੋਬਾਈਲ ਫੋਨ ਦਾ, social media ਦਾ ਇਸਤੇਮਾਲ ਕਰਦਾ ਹੈ। ਕਿਉਂ social media ਦੀ ਇੰਨੇ ਵੱਡੇ ਪੱਧਰ ਤੇ ਐਡਿਕਸ਼ਨ ਲੱਗੀ ਹੈ ਕਿ ਜ਼ਿੰਦਗੀ social media ਦੇ ਬਿਨਾਂ ਅਧੂਰੀ ਲੱਗਦੀ ਹੈ? ਅੱਜ ਗੱਲਬਾਤ ਕਰਾਂਗੇ social media ਦੇ ਪ੍ਰਭਾਵ ਦੇ ਬਾਰੇ। ਸਾਡੇ ਨਾਲ ਖਾਸ ਮਹਿਮਾਨ ਰਹਿਣਗੇ ਡਾਕਟਰ ਸੇਵਕ ਸਿੰਘ। ਸਰ, ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Social media ਸਾਡੀ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਹੈ। ਜੇ ਅਸੀਂ ਇੱਕ ਘੰਟਾ ਵੀ ਫੋਨ ਨਾ ਚਲਾਈਏ ਤਾਂ ਸਾਨੂੰ ਐਂ ਲੱਗਦਾ ਵੀ ਜ਼ਿੰਦਗੀ ਅਧੂਰੀ ਹੈ। ਕਿਉਂ?
ਜਦੋਂ ਵੀ ਕੋਈ ਤਕਨੀਕ ਲੋਕਾਂ ਕੋਲੇ ਭੇਜੀ ਜਾਂਦੀ ਹੈ ਤਾਂ ਪਹਿਲਾਂ ਉਹਦੀ ਮਸ਼ਹੂਰੀ ਕੀਤੀ ਜਾਂਦੀ ਕਿ ਇਹਦੇ ਨਾਲ ਤੁਹਾਡੀ ਜ਼ਿੰਦਗੀ ਸੁਰਗ ਬਣ ਜਾਏਗੀ, ਤੇ ਸੁਰਗ ਦੇ ਹਰੇਕ ਨੂੰ ਚਾਹੀਦਾ, ਤੇ ਉਹ ਸੁਰਗ ਦੀ ਬਕਾਇਦਾ ਵਿਆਖਿਆ ਘੜ ਕੇ ਬੰਦੇ ਨੂੰ ਮਨਾਈ ਜਾਂਦੀ ਹੈ, ਤੇ ਬੰਦਾ ਫਿਰ ਸੁਰਗ ਦੀ ਭਾਲ 'ਚ ਉਸ ਤਕਨੀਕ ਦਾ ਪਿੱਛਾ ਕਰਦਾ।
ਹੂੰ ਹੂੰ
ਪਿਛਲੇ ਕੁਝ ਸਮੇਂ 'ਚ ਤੁਸੀਂ ਜੇ ਪਹਿਲਾਂ ਦੇਖੋ, ਜਦੋਂ ਛਾਪਾਖਾਨਾ ਆਇਆ
ਹੂੰ
ਤਾਂ ਲੋਕਾਂ ਨੂੰ ਜਚਾਇਆ ਗਿਆ ਕਿ ਹੁਣ ਅੱਖਰ ਛਪਣ ਲੱਗ ਗਏ, ਹੁਣ ਗਿਆਨ ਧਿਆਨ ਦਾ ਫੈਲਾਅ ਹੋਊ, ਦੁਨੀਆ 'ਚ ਚਾਨਣ ਫੈਲ ਜਾਏਗਾ, ਸਾਰਿਆਂ ਦੁੱਖਾਂ ਦਾ ਦਾਰੂ ਛਾਪਾਖਾਨਾ।
ਹੂੰ ਹੂੰ।
ਅਖਬਾਰ ਛਪੇ ਜਾਣ ਲੱਗੇ, ਵਿਕਣ ਲੱਗੇ, ਲੋਕਾਂ ਨੇ ਪੜ੍ਹਨ ਦਾ ਸਮਾਂ ਸ਼ੁਰੂ ਕੀਤਾ।
ਹੂੰ ਹੂੰ
ਅੱਜ ਹੁਣ ਲੋਕਾਂ ਦੇ ਘਰਾਂ 'ਚ ਅਖਬਾਰ ਲੱਗਿਆ ਹੋਇਆ, ਸ਼ਾਇਦ ਬਹੁਤੇ ਪੜ੍ਹਦੇ ਵੀ ਨਹੀਂ ਹਨ।
ਹੂੰ
ਠੀਕ, ਤੇ ਪਿੱਛੇ ਅਖਬਾਰਾਂ ਨੇ ਲੋਕਾਂ ਦੀ ਜ਼ਿੰਦਗੀ ਦਾ ਕੀ ਬਣਾਇਆ, ਠੀਕ, ਪੰਜਾਬ ਦਾ ਜਿਹੜਾ ਉਜਾੜਾ ਹੋਇਆ, ਜਿਹੜੀ ਵੰਡ ਹੋਈ, ਅਖਬਾਰ ਉਹਦੀ ਬਹੁਤ ਤਕੜੀ ਗਵਾਹੀ ਨੇ ਕਿ ਸਾਡੇ ਬੰਦਿਆਂ ਨੂੰ ਅਬਦਾਲੀ ਨਦਰ ਵਰਗੇ ਉਜਾੜ ਨਾ ਸਕੇ
ਹੂੰ ਹੂੰ
ਤੇ ਅਖਬਾਰ ਦੀ ਖਬਰ ਸੁਣ ਕੇ ਸਾਡੇ ਬੰਦੇ ਉੱਠ ਤੁਰੇ। ਠੀਕ, ਇਹ ਤਕਨੀਕ ਦਾ ਜਾਦੂ ਸੀ
ਹੂੰ
ਜਿਹੜਾ ਸਾਡੇ ਬੰਦਿਆਂ ਦੇ ਹੱਡੀਂ ਰਚ ਗਿਆ। ਇਹ ਪਹਿਲਾ ਪੜਾਅ ਸੀ ਤਕਨੀਕ ਦਾ। ਉਦੋਂ ਬਾਅਦ ਅਗਲਾ ਆਇਆ ਰੇਡੀਓ ਦਾ।
ਹੂੰ
ਠੀਕ ਹੈ, ਜੋ ਦੁਨੀਆ 'ਚ ਜਿਹਨੂੰ ਲੋਕ ਮਹਾਯੁੱਧ ਕਹਿੰਦੇ ਨੇ, ਉਹਦੇ 'ਚ ਉਹਦਾ ਹਿੱਸਾ ਸੀ।
ਹੂੰ
ਤੇ ਪੰਜਾਬ ਦੇ ਵਿੱਚ ਵੀ ਜਦੋਂ ਉਜਾੜੇ ਤੋਂ ਬਾਅਦ, ਵੈਸੇ ਤਾਂ ਉਜਾੜੇ ਵਿੱਚ ਵੀ ਹਿੱਸਾ ਸੀ, ਪਰ ਜਿਹੜਾ ਸਾਡੇ ਲੋਕਾਂ ਦੀ ਜ਼ਿੰਦਗੀ 'ਚ ਦਾਖਲ ਹੋਇਆ ਉਹ ਜਦੋਂ ਇੰਦਰਾ ਗਾਂਧੀ ਪਹਿਲੀ ਵਾਰੀ ਮੰਤਰੀ ਬਣੀ ਤੇ ਵਿਵਿਧ ਭਾਰਤੀ ਚੱਲਿਆ।
ਹੂੰ
ਠੀਕ, ਪਹਿਲਾਂ ਵਿਵਿਧ ਭਾਰਤੀ ਚੱਲਿਆ, ਫਿਰ ਹਰੀ ਕ੍ਰਾਂਤੀ ਦੀਆਂ ਗੱਲਾਂ ਚੱਲੀਆਂ।
ਹੂੰ ਹੂੰ
ਉਦੋਂ ਲੋਕਾਂ ਨੂੰ ਗਾਣੇ ਸੁਣਾਉਣੇ ਸ਼ੁਰੂ ਕੀਤੇ ਜਦੋਂ ਹਜੇ ਪੰਜਾਬ ਦੇ ਪਿੰਡਾਂ 'ਚ ਬਿਜਲੀ ਵੀ ਨਹੀਂ ਸੀ ਆਈ।
ਹੂੰ
ਠੀਕ, ਤਾਂ ਇਹ ਦੂਜਾ ਪੜਾਅ ਸੀ ਤਕਨੀਕ ਦਾ, ਜਦੋਂ ਬੰਦਿਆਂ ਨੂੰ ਲੱਗਿਆ ਕਿ ਮੁਕਤੀ ਇੱਥੇ ਹੀ ਹੈ।
ਹੂੰ
ਸਾਡੇ ਪਿੰਡਾਂ 'ਚ ਇੱਕ ਮਸ਼ਹੂਰ ਸੀ ਚੁਟਕਲਾ ਕਿ ਇੱਕ ਬੰਦਾ ਪੈਸੇ ਉਧਾਰੇ ਫੜ ਕੇ ਰੇਡੀਓ ਖਰੀਦ ਲਿਆਇਆ।
ਹੂੰ ਹੂੰ
ਕਿਸੇ ਨੇ ਕਿਹਾ, ਓਏ ਇੱਦੂ ਤਾਂ ਗਾਂ ਲੈ ਆਉਂਦਾ, ਜਵਾਕ ਦੁੱਧ ਪੀਂਦੇ।
ਹੂੰ
ਉਹ ਅੱਗੋਂ ਕਹਿੰਦਾ, ਗਾਂ ਤਾਂ ਲੈ ਆਉਂਦਾ, ਪਰ ਗਾਂ ਜਲੰਧਰ ਤੋਂ ਨਹੀਂ ਨਾ ਬੋਲਦੀ।
ਹੂੰ। ਹੂੰ
ਠੀਕ, ਇਹ ਤਕਨੀਕ ਦਾ ਦੂਜਾ ਪੜਾਅ ਸੀ ਜਦੋਂ ਲੱਗਿਆ ਕਿ ਮੁਕਤੀ ਇੱਥੇ ਹੈ।
ਹੂੰ
ਫਿਰ ਤੀਜਾ ਆਇਆ ਵੀ ਟੈਲੀਵਿਜ਼ਨ ਲੈ ਦੇ, ਤਸਵੀਰਾਂ ਬੋਲਦੀਆਂ।
ਹੂੰ
ਠੀਕ, ਫਿਰ ਉਹ ਜਾਦੂ ਆਇਆ ਕਿ ਮੁੰਡੇ ਕੁੜੀ ਦਾ ਵਿਆਹ ਤੇ ਇੱਜ਼ਤ ਸਨਮਾਨ ਦਾ ਜਿਹੜਾ ਮਾਪਦੰਡ ਸੀ ਉਹ
ਹੂੰ ਹੂੰ ਹੂੰ
ਉਹ ਇਹ ਬਣ ਗਿਆ ਕਿ ਤੁਹਾਡੇ ਘਰੇ ਜਿਹੜਾ ਇੱਕ ਰੰਗਦਾਰ ਸੀਸਾ ਇਹ ਹੋਣਾ ਚਾਹੀਦਾ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਆ ਜੋ ਸਾਡੇ ਖੀਸਿਆਂ 'ਚ ਹੈ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅਸੀਂ ਸਾਰੇ social media ਵਰਤਦੇ ਹਾਂ, ਮੈਂ ਸਮਝਦਾ ਇਹ ਵਾਕ ਗਲਤ ਹੈ।
ਹੂੰ ਬਿਲਕੁਲ। ਹੂੰ
ਸਾਨੂੰ ਸਾਰਿਆਂ ਨੂੰ ਕੋਈ ਹੋਰ ਵਰਤਦਾ ਹੈ। ਜਿਨ੍ਹਾਂ ਨੇ ਇਹ ਸੀਸਾ ਬਣਾਇਆ ਉਹ ਵਰਤਦੇ ਨੇ, ਜਿਨ੍ਹਾਂ ਨੇ ਇਹ 'ਚ ਟੁੱਕ ਜਿਹਾ ਪਾਇਆ ਉਹ ਵਰਤਦੇ ਨੇ, ਜਿਨ੍ਹਾਂ ਨੇ ਇਹਦੇ ਜੁਗਤਾਂ ਬਣਾਈਆਂ ਐਪਾਂ ਸਾਨੂੰ ਉਹ ਵਰਤਦੇ ਨੇ।
ਹੂੰ ਹੂੰ ਹੂੰ। ਹੂੰ ਸਾਨੂੰ social media ਵਰਤ ਰਿਹਾ ਹੈ।
ਨਹੀਂ, ਇਹਦਾ ਨਾਮ ਹੀ ਸੋਸ਼ਲ ਗਲਤ ਹੈ।
ਹੂੰ
ਮਨੁੱਖ ਨੂੰ ਜੋ ਪੇਸ਼ ਕੀਤਾ ਜਾਂਦਾ ਉਹਦਾ ਨਾਂ ਹੀ ਐਸਾ ਧਰਿਆ ਜਾਂਦਾ ਕਿ ਬੰਦਾ ਉਹਦੇ ਵੱਲ ਲੁਭਾਉਣਾ ਲੱਗਦਾ ਹੈ।
ਹੂੰ ਹੂੰ
ਹੁਣ ਤਾਂ ਕਈ ਹਜ਼ਾਰਾਂ ਲੇਖ ਨੇ ਇਸ ਗੱਲ ਬਾਰੇ 'ਚ ਕਿ ਭਾਈ ਇਹ ਸੋਸ਼ਲ ਨਹੀਂ ਹੈ, ਇਹ ਐਂਟੀ ਸੋਸ਼ਲ ਹੈ, ਇਹ ਨਾਨ ਸੋਸ਼ਲ ਹੈ।
ਹੂੰ
ਠੀਕ, ਜਿਹੜੇ ਬੰਦੇ ਇਹਦੇ 'ਚ ਵੜ ਗਏ, ਠੀਕ, ਉਹ ਤਾਂ ਲੋਕਾਂ ਨੂੰ ਟੁੱਟ ਜਾਂਦੇ ਨੇ।
ਹੂੰ ਹੂੰ ਹੂੰ
ਜੁੜਦਾ ਕੌਣ ਹੈ? ਜੁੜਦੇ ਨੇ ਖਾਤੇ, ਜੁੜਦੇ ਨੇ ਗਾਹਕ, ਜੁੜਦੇ ਨੇ ਦਰਸ਼ਕ ਉਹਨਾਂ ਦੇ ਸੀਸੇ ਵਾਲਿਆਂ ਦੇ।
ਹੂੰ ਹੂੰ
ਤਾਂ ਸਾਰੀ ਦੁਨੀਆ ਉਹਨਾਂ ਦੀ ਗਾਹਕ ਹੈ, ਉਹਨਾਂ ਦੀ ਦਰਸ਼ਕ ਹੈ ਜਿਨ੍ਹਾਂ ਨੇ ਇਹ ਸੀਸੇ ਬਣਾਏ ਨੇ।
ਹੂੰ ਹੂੰ ਹੂੰ
ਤੇ ਹਰ ਮਨੁੱਖ ਅੰਦਾਜ਼ਨ ਚਾਰ ਘੰਟੇ ਹੁਣ ਇੱਥੇ ਆਪਣੀ ਗੁਲਾਮੀ ਕਰਦਾ ਆਪਦੇ ਕੋਲੋਂ ਪੈਸੇ ਲਾ ਕੇ।
ਹੂੰ ਹੂੰ
ਠੀਕ, ਜੋ ਨਵੇਂ ਮਤਲਬ ਅੰਕੜੇ ਇਹਦੇ ਨਹੀਂ ਪੇਸ਼ ਹੁੰਦੇ ਲੋਕਾਂ ਸਾਹਮਣੇ, ਉਹ ਕਹਿੰਦੇ ਨੇ।
ਆਧੁਨਿਕ ਸਮੇਂ ਦੇ ਵਿੱਚ ਜਦੋਂ ਕਰੋਨਾ ਕਾਲ ਆਇਆ ਸੀ ਤਾਂ ਉਦੋਂ ਸਕੂਲੀ ਪੜ੍ਹਾਈ ਦੇ ਵਿੱਚ ਵੀ ਮੋਬਾਈਲ ਫੋਨ ਤੇ social media ਦੀ ਵਰਤੋਂ ਹੋਣ ਲੱਗੀ ਸੀ, ਤੇ ਅੱਜ ਵੀ ਬੱਚੇ ਆਦੀ ਨੇ, ਜਿਹੜੇ ਬੱਚੇ ਸਕੂਲਾਂ 'ਚ ਪੜ੍ਹ ਰਹੇ ਨੇ ਅੱਜ ਵੀ ਮੋਬਾਈਲ ਫੋਨ ਦੇ ਆਨਲਾਈਨ ਕਲਾਸ ਦੇ ਤੇ social media ਤੇ ਆਦੀ ਨੇ।
ਇਹ ਬੱਚਿਆਂ ਦੀ ਕਾਨੂੰਨ ਜੀ, ਜਿਹੜੇ ਬੱਚਿਆਂ ਦੇ ਦਾਦੇ ਨੇ, ਮਸਲਾ ਹਾਂ
ਹੂੰ ਬਿਲਕੁਲ, ਮੈਂ ਬੱਚੇ ਬਜ਼ੁਰਗ ਕਿਹਾ ਪਹਿਲਾਂ ਹੀ।
ਉੱਥੇ ਤੱਕ ਵੀ ਇਹ ਗੱਲ ਕਹੀ ਹੋਈ।
ਹੂੰ
ਪਰ ਕਮਾਲ ਹੈ ਕਿ ਜਿਹਨੂੰ ਪਤਾ ਹੈ ਉਹ ਵੀ ਇਹ ਸੋਚਦਾ ਕਿ ਕੋਈ ਨਹੀਂ ਹੋਰ ਵਰਤਦੇ ਆ, ਮੈਂ ਤਾਂ ਕੰਮ ਦਾ ਕੰਮ ਦਾ ਹੀ ਵਰਤਦਾ।
ਹੂੰ
ਇਸ ਨਾਂ ਨੂੰ ਪ੍ਰਵਾਨ ਕਰਨਾ ਕਿ ਇਹ social media ਹੈ, ਇਸ ਗੱਲ ਨੂੰ ਪ੍ਰਵਾਨ ਕਰਨਾ ਕਿ ਅਸੀਂ ਵਰਤਦੇ ਹਾਂ, ਦੋਨੇ ਗੱਲਾਂ ਹੀ ਬਿਲਕੁਲ ਉਲਟੀਆਂ ਨੇ।
ਹੂੰ ਹੂੰ ਹੂੰ
ਅਸੀਂ ਨਹੀਂ, ਸਾਨੂੰ ਵਰਤਿਆ ਜਾ ਰਿਹਾ, ਸਿੱਧੇ ਮੱਥੇ। ਹਾਂ, ਅਗਲਾ ਸਵਾਲ ਇਹ ਹੈ ਕਿ ਜਦੋਂ ਤਕਨੀਕ ਬਾਜ਼ਾਰ ਸਿੱਟੀ ਜਾਂਦੀ ਹੈ ਤਾਂ ਪਹਿਲਾਂ ਸਾਰਾ ਪ੍ਰਬੰਧ ਕੀਤਾ ਹੁੰਦਾ ਉਹਦਾ, ਤੁਸੀਂ ਉਦੋਂ ਬਚ ਨਹੀਂ ਸਕਦੇ ਹੁੰਦੇ।
ਹੂੰ ਹੂੰ ਟਾਰਗੇਟ ਆਡੀਅੰਸ ਪਹਿਲਾਂ ਹੀ ਬਣਾਈ ਹੁੰਦੀ ਹੈ।
ਨਹੀਂ, ਸਾਰੀ ਦੁਨੀਆ ਪਹਿਲਾਂ ਮੁੱਠੀ 'ਚ ਕਰੀ ਹੁੰਦੀ ਹੈ, ਛਾਪੇਖਾਨੇ ਬਾਰੇ ਵੀ, ਰੇਡੀਓ ਬਾਰੇ ਵੀ, ਤੇ ਟੀਵੀ ਬਾਰੇ ਵੀ, ਹੁਣ ਇਹਦੇ ਬਾਰੇ ਵੀ।
ਹੂੰ ਹੂੰ ਟੀਵੀ ਹੂੰ ਹੂੰ
ਉਹਦੇ ਤੋਂ ਬਚ ਕੋਈ ਨਹੀਂ ਸਕਦਾ ਹੁੰਦਾ। ਫਿਰ ਕੀ ਹੁੰਦਾ ਸਾਡੇ ਬੰਦੇ ਨੂੰ ਹੁੰਦਾ, ਹਾਂ ਇਹਦੀ ਸਹੀ ਵਰਤੋਂ ਕਿਵੇਂ ਕਰ ਸਕਦੇ ਹਾਂ, ਇਹਦਾ ਅਸੀਂ ਲਾਹਾ ਕਿਵੇਂ ਲੈ ਸਕਦੇ ਹਾਂ।
ਹੂੰ
ਫਿਰ ਬੰਦਾ ਇੱਦਾਂ ਦੇ ਭੁਲੇਖੇ ਪਾਲਦਾ ਆਪਦੇ ਆਪ।
ਹੂੰ ਹੂੰ
ਤਾਂ ਰਾਜਨੀਤੀ 'ਚ ਇੱਕ ਪੈਂਤੜਾ ਹੁੰਦਾ
ਹੂੰ
ਕਿ ਸਾਡਾ ਵਿਰੋਧ ਵੀ ਸਾਡੀਆਂ ਸ਼ਰਤਾਂ 'ਤੇ ਹੋਵੇ।
ਹੂੰ
ਠੀਕ, ਜਿਹੜੇ ਰਾਜਨੀਤਿਕ ਤਾਕਤਵਰ ਵੱਧ ਹੋ ਜਾਂਦੇ ਨੇ, ਫਿਰ ਉਹ ਇਹ ਤੈਅ ਕਰਦੇ ਨੇ ਕਿ ਸਾਡਾ ਦੁਸ਼ਮਣ ਕੌਣ ਹੋਵੇ।
ਹੂੰ ਹੂੰ
ਠੀਕ, ਜਿਵੇਂ ਰਾਜਨੀਤਿਕ ਨਹੀਂ ਪਾਰਟੀਆਂ ਹੁੰਦੀਆਂ, ਕਈ ਵਾਰੀ ਮਿੱਥ ਕੇ ਆਪਣਾ ਵਿਰੋਧੀ ਖੜ੍ਹਾ ਕਰਦੇ ਨੇ, ਪਤਾ ਹੁੰਦਾ ਜਿਹਨੂੰ ਹਰਾਇਆ ਜਾ ਸਕਦਾ, ਜਿਹਨੂੰ ਕਾਬੂ ਕੀਤਾ ਜਾ ਸਕਦਾ।
ਹੂੰ ਬਿਲਕੁਲ। ਹੂੰ ਹੂੰ ਹੂੰ
ਠੀਕ ਆ, ਹੁਣ ਜਿਵੇਂ ਗਾਜ਼ਾ 'ਤੇ ਹਮਲਾ ਹੋਈ ਜਾਂਦਾ, ਉਹ ਸਾਰਿਆਂ ਨੂੰ ਕਿਉਂ ਮਾਰਨ ਨੂੰ ਤਿਆਰ ਨੇ ਉਹ?
ਹੂੰ ਹੂੰ
ਇਜ਼ਰਾਈਲ ਵਾਲੇ ਕਹਿੰਦੇ ਕਿ ਹਜੇ ਸਾਨੂੰ ਉਹ ਬੰਦੇ ਨਹੀਂ ਲੱਭੇ ਜਿਹੜੇ ਇਹ ਜੰਗਬੰਦੀ ਤੋਂ ਬਾਅਦ ਉੱਥੋਂ ਦੀ ਸੱਤਾ ਸਾਂਭਣ,
ਹੂੰ
ਜਿਹੜੇ ਜੰਗ ਬੰਦ ਹੋਣ ਤੋਂ ਬਾਅਦ ਉਹ ਗਾਜ਼ਾ ਪੱਟੀ ਦੀ ਸੱਤਾ ਸਾਂਭ ਲੈਣ, ਉਹਨਾਂ ਦੇ ਕਹਿਣ ਮੁਤਾਬਕ ਓਨਾ ਚਿਰ ਜੰਗ ਚੱਲੇਗੀ।
ਹੂੰ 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 ਜਿਨ੍ਹਾਂ ਨੇ ਉਹਨਾਂ ਅੱਗੇ ਸਰੈਂਡਰ ਨਹੀਂ ਕੀਤਾ ਹਾਲੇ ਤੱਕ।
ਹਾਂ, ਤੇ ਦੁਨੀਆ 'ਚ ਸਰਕਾਰਾਂ ਇੱਦਾਂ ਹੀ ਕਰਦੀਆਂ ਨੇ, ਪੰਜਾਬ 'ਚ ਵੀ ਇੱਦਾਂ ਹੀ ਸੀ।
ਹੂੰ ਹੂੰ
ਠੀਕ, ਜਿੰਨਾ ਚਿਰ ਉਹ ਬੰਦੇ ਨਹੀਂ ਲੱਭ ਗਏ
ਹੂੰ
ਵੀ ਜਿਹੜੇ ਸੋ ਕਾਲਡ ਸ਼ਾਂਤੀ ਦੀ ਦੁਹਾਈ ਦੇਣ, ਉਹਨਾਂ ਜੰਗ ਚੱਲਦੀ ਹੈ।
ਹੂੰ ਹੂੰ
ਠੀਕ, ਤੇ ਇਹ ਜਿਹੜਾ ਹੁਣ ਹੁੰਦਾ ਕਿ ਅਸੀਂ ਇਹਨੂੰ ਸਹੀ ਵਰਤ ਲਈਏ, ਅਸੀਂ ਇਹਦਾ ਲਾਹਾ ਲੈ ਲਈਏ, ਇਹਦੇ ਲਈ ਵੀ ਬੰਦਿਆਂ ਨੂੰ ਹੱਲਾਸ਼ੇਰੀ ਦਿੱਤੀ ਜਾਂਦੀ ਹੈ ਕਿ ਚਲੋ ਤੁਸੀਂ ਆਓ ਭਾਈ, ਬੋਲੋ ਇੱਥੇ।
ਹੂੰ। ਅੱਜ ਕੱਲ੍ਹ ਇੱਕ ਬਹੁਤ ਟ੍ਰੈਂਡ ਚੱਲਿਆ ਹੋਇਆ ਹੈ social media, facebook ਤੇ ਲਾਈਵ ਹੋ ਕੇ ਇੱਕ ਦੂਜੇ ਨੂੰ ਗਾਲਾਂ ਕੱਢਣੀਆਂ। ਮਤਲਬ ਇੱਕ ਬੰਦੇ ਨੇ ਆਪਣੇ ਮਨ ਦੀ ਭੜਾਸ ਕੱਢ ਲਈ social media ਤੇ ਲਾਈਵ ਹੋ ਕੇ, ਦੂਜਾ ਬੰਦਾ ਉਧਰੋਂ ਜਵਾਬ ਦਿੰਦਾ ਹੈ। ਮਤਲਬ ਲੜਾਈ ਪਹਿਲਾਂ ਹੁੰਦੀ ਸੀ ਘਰਾਂ ਦੇ ਵਿੱਚ ਜਾਂ ਸ਼ਬਦਾਂ ਦੇ ਨਾਲ, ਹੁਣ social media ਤੇ ਹੁੰਦੀ ਹੈ। ਇੱਥੋਂ ਤੱਕ ਕਿ ਹੁਣ ਸੁਸਾਈਡ ਕਰਨ ਤੋਂ ਪਹਿਲਾਂ ਲੈਟਰ ਨਹੀਂ ਲਿਖਦੇ ਲੋਕੀ, social media ਤੇ ਲਾਈਵ ਹੋ ਕੇ ਦੱਸਦੇ ਨੇ ਵੀ ਅਸੀਂ ਮਰਨ ਲੱਗੇ ਹਾਂ।
ਮੈਂ ਕਹਿੰਦਾ ਨਾ ਵੀ ਤੁਸੀਂ ਜਦੋਂ ਇਹ ਸ਼ਬਦ ਵਰਤੋਂਗੇ ਵੀ ਮੈਂ ਲਾਈਵ ਹੋ ਗਿਆ, ਲਾਈਵ ਮਤਲਬ ਜਿਉਣਾ,
ਹੂੰ
ਅੰਗਰੇਜ਼ੀ ਲਾਈਵ ਦਾ ਮਤਲਬ ਇਹੀ ਹੁੰਦਾ ਨਾ।
ਹੂੰ
ਮਤਲਬ ਮੈਨੂੰ ਕੁਝ ਚਿਰ ਪਹਿਲਾਂ ਇੱਕ ਬੰਦਿਆਂ ਨੇ ਸੁਨੇਹਾ ਦਿੱਤਾ ਵੀ ਅਸੀਂ ਨਾ ਸਮਾਗਮ ਕਰਨਾ ਵੀ ਤੁਸੀਂ ਆਇਓ, ਸਾਡਾ ਸਮਾਗਮ ਆਫਲਾਈਨ ਹੈ।
ਹੂੰ ਹੂੰ
ਮਤਲਬ ਜ਼ਿੰਦਗੀ ਦਾ ਮੁੱਖ ਧਾਰਾ
ਹੂੰ
ਉਹ ਆਨਲਾਈਨ ਹੋ ਗਈ ਹੈ,
ਹੂੰ
ਜਿਹੜਾ ਅਸਲੀ ਜ਼ਿੰਦਗੀ ਉਹ ਆਫਲਾਈਨ ਹੈ।
ਹੂੰ
ਸ਼ਬਦਾਂ ਦਾ ਇਹੀ ਜਾਦੂ ਹੈ ਕਿ ਜੋ ਅਸਲੀ ਜ਼ਿੰਦਗੀ ਹੈ ਉਹ ਤਾਂ ਆਫਲਾਈਨ ਹੋ ਗਈ ਹੈ, ਜੋ ਨਿਰਾ ਇੱਕ ਬਿਜਲੀ ਦਾ ਜਾਲ ਬਣਿਆ ਹੋਇਆ ਉਹ ਆਨਲਾਈਨ ਹੈ, ਉਹ ਲਾਈਵ ਹੈ।
ਹੂੰ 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 ਹੂੰ
ਜੋ ਤੁਸੀਂ ਹੁਣੇ ਕਿਹਾ ਕਿ ਬੰਦੇ ਸਾਹਮਣੇ ਇਹ ਸੁਰਗ ਦੀ ਕਲਪਨਾ ਹੋਈ, ਸੁਰਗ ਸਾਹਮਣੇ ਦਿਸਦਾ,
ਹੂੰ
ਠੀਕ, ਜਿਹੜਾ ਇਹ ਕੀ ਕਹਿੰਦੇ ਉਹਨੂੰ Like,
ਹੂੰ
ਲੱਗਦਾ ਕਿ ਸੱਚੀ ਮੁੱਚੀ ਵਾਪਰ ਰਿਹਾ। ਵੀ ਮੈਨੂੰ ਬੰਦੇ ਕਹਿੰਦੇ ਵੀ ਵੀ ਤੈਨੂੰ ਬੰਦੇ ਸੁਣਦੇ ਆ, ਤੂੰ ਬੋਲ ਆ ਕੇ, ਮਤਲਬ ਕਿੱਥੋਂ ਪਤਾ ਲੱਗਦਾ ਬੰਦੇ ਸੁਣਦੇ ਆ?
ਹੂੰ
ਉੱਥੋਂ।
ਹੂੰ ਫੋਲੋਅਰਸ, Like.
ਹਾਂ, ਇਹੀ ਉਹ ਜਾਦੂ ਹੈ ਇਹ ਕਿ ਜਿਹੜਾ ਉਹਨਾਂ ਦੀਆਂ ਸ਼ਰਤਾਂ ਤੇ ਵਿਰੋਧ ਕਰੀਏ ਅਸੀਂ।
ਹੂੰ ਹੂੰ
ਸਮਝਣ ਲਈ ਅਸਲ ਮਸਲਾ ਇਹ ਹੈ ਕਿ ਜੇ ਇਹਨੂੰ ਸੋਸ਼ਲ ਸਮਝਦੇ ਹੋ,
ਹੂੰ
ਜਿਹਨੂੰ ਇਹ ਸਮਝਦੇ ਵੀ ਅਸੀਂ ਵਰਤ ਰਹੇ ਹਾਂ, ਫਿਰ ਤਾਂ ਕਹਾਣੀ ਸਮਝ ਹੀ ਨਹੀਂ ਆਉਣੀ ਹੈਗੀ।
ਹੂੰ
ਠੀਕ ਹੈ ਕਿ ਅਸਲ ਜ਼ਿੰਦਗੀ ਜਿਵੇਂ ਹੈ ਉਹਨੂੰ ਸਮਝਣ ਦੀ ਥਾਂ ਤੇ ਅਸੀਂ ਇੱਥੇ ਨਜ਼ਾਰਾ ਲਈਏ, ਇੱਥੇ ਦੁੱਖ ਸੁੱਖ ਹੋਵੇ, ਇੱਥੇ ਦੋਸਤੀਆਂ ਹੋਣ।
ਹੂੰ ਹੂੰ ਪਰਿਵਾਰਕ ਲੜਾਈਆਂ ਵੀ ਅੱਜਕੱਲ੍ਹ social media ਤੇ ਆ ਗਈਆਂ ਨੇ, ਡਿਵੋਰਸ ਵੀ social media ਤੇ ਹੁੰਦੇ ਨੇ।
ਹਾਂ, ਉਹ ਜਿਹੜੀ ਇਹ ਹੈ ਕਿ ਉੱਥੇ ਬੰਦੇ ਆਪਾਂ ਕਹਿੰਦੇ ਵੀ ਲਾਈਵ ਹੋਏ, ਮਤਲਬ ਬੰਦਿਆਂ ਨੂੰ ਇਹ ਜਚਣ ਲੱਗ ਗਿਆ ਨਾ ਵੀ ਜ਼ਿੰਦਗੀ ਇੱਥੇ ਹੈ, ਵੀ ਜੇ ਇੱਥੇ ਨਹੀਂ ਹਾਂ ਤਾਂ ਜ਼ਿੰਦਗੀ ਨਹੀਂ ਹੈ।
ਹੂੰ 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 ਹੂੰ
ਇਹੀ ਤੇ ਸਵਾਲ ਹੈ। ਠੀਕ ਹੈ ਕਿ ਸਾਰੇ ਜਾਣੇ ਪਹਿਲਾਂ ਜ਼ਰੂਰ ਆਪਣਾ ਬੱਚਾ ਪੜ੍ਹਾਓ, ਠੀਕ ਹੈ, ਤਾਂ ਕਿ ਹੁਣ ਪਹਿਲਾਂ ਪੜ੍ਹਨ ਦਾ ਮਾਨਾ ਹੋਰ ਸੀ, ਹੁਣ ਮਾਨਾ ਹੋਰ ਹੈ।
ਹੂੰ ਹੂੰ ਬੱਚੇ ਕਹਿੰਦੇ ਪਹਿਲਾਂ ਮੋਬਾਈਲ ਫੋਨ ਲੈ ਕੇ ਦਿਓ, ਅਸੀਂ ਫੇਰ ਪੜਾਂਗੇ, ਪਹਿਲਾਂ ਫੋਨ ਦਿਓ, ਅਸੀਂ ਰੋਟੀ ਫੇਰ ਖਾਵਾਂਗੇ।
ਹਾਂ, ਇਹ ਹੁਣ ਲੋਕਾਂ ਦਾ ਘਰਾਂ 'ਚ ਇੱਦਾਂ ਹੋਣ ਲੱਗ ਗਿਆ ਕਿ ਮੈਨੂੰ ਇੱਕ ਕਹਾਣੀ ਯਾਦ ਆ ਵੀ ਪਿਛਲੇ ਪੰਦਰਾਂ ਸਾਲ ਪਹਿਲਾਂ ਇੱਕ ਉਹਨੇ ਮਤਲਬ ਪੜ੍ਹਾਉਣ ਵਾਲੇ ਨੇ ਆਪਣੇ ਘਰੇ ਪਹਿਲਾਂ ਲਿਆ ਕੇ ਰੱਖਿਆ ਲੈਪਟਾਪ, ਫਿਰ ਉਹਦੇ ਵਾਸਤੇ ਉਹ ਲੈ ਕੇ ਆਇਆ, ਉਹ ਜਨਰੇਟਰ ਲਿਆਉਣਾ ਪਿਆ ਉਹਨੂੰ, ਵੀ ਉਹਦਾ ਬੱਚਾ ਸੀ ਜਿਹੜਾ ਉਹ ਮਸ਼ਹੂਰੀਆਂ ਦੇਖ ਕੇ ਹੀ ਰੋਟੀ ਖਾਂਦਾ ਸੀ।
ਹੂੰ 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 ਹੂੰ
ਅਤੇ ਹੁਣ ਗੱਲਾਂ ਉਦੋਂ ਗਾਹਾਂ ਹੋ ਗਈਆਂ, ਪੰਦਰਾਂ ਸਾਲ ਪੁਰਾਣੀ ਗੱਲ ਹੈ।
ਹੂੰ
ਠੀਕ, ਹੁਣ ਇਹ ਤਾਂ ਹੋ ਗਈ ਜਿਹੜੀ ਹਾਲਾਤ ਹੋ ਰਹੀ ਹੈ।
ਹੂੰ
ਸਾਡੇ ਸਾਹਮਣੇ ਮਸਲਾ ਇਹ ਹੈ ਕਿ ਇਹਦਾ ਕੋਈ ਉਪਾਅ ਹੈ, ਇਹਦਾ ਕੋਈ ਹੱਲ ਹੈ?
ਹੂੰ
ਅਸਲ ਸਵਾਲ ਇਹ ਹੈ ਵੀ ਇਹਦਾ ਦੁੱਖ ਤਕਲੀਫ ਹੈ, ਇਹਦੇ ਨਾਲ ਬੰਦੇ ਟੁੱਟਦੇ ਨੇ, ਉਹ ਤਾਂ ਹੁਣ ਬਹੁਤ ਲੋਕਾਂ ਨੂੰ ਪਤਾ ਲੱਗ ਗਿਆ, ਪਰ ਹਾਲੇ ਹਜੇ ਕੁਛ ਲੋਕਾਂ ਨੂੰ ਤਾਪ ਹਜੇ ਹੋਰ ਚੜੂਗਾ ਇਸ ਗੱਲ ਦਾ, ਇਹ ਸੰਭਾਵਨਾ ਪਈ ਹੈ।
ਹੂੰ ਹੂੰ ਹੂੰ
ਪਰ ਹਾਲੇ ਹਾਲੇ ਇਹ ਹੋ ਸਕਦਾ ਕਿ ਜਿਹੜੇ ਬੰਦੇ ਚਾਲੀ ਸਾਲ ਤੋਂ ਉੱਪਰ ਨੇ ਉਹ ਇਹ ਤੋਂ ਬਿਨਾਂ ਜੰਮੇ ਨੇ, ਉਹ ਅਗਲੇ ਦਸ ਪੰਦਰਾਂ ਸਾਲਾਂ 'ਚ ਚੜ੍ਹਾਈ ਕਰ ਜਾਣਗੇ, ਫਿਰ ਅਖਲੀ ਅਸਲੀ ਮੁਸ਼ਕਲ ਸ਼ੁਰੂ ਹੋਏਗੀ ਜਦੋਂ ਇਹ ਲੱਗੇਗਾ ਜ਼ਿੰਦਗੀ ਇਹ ਤੋਂ ਬਿਨਾਂ ਕਦੇ ਵੀ ਨਹੀਂ ਸੀ।
ਹੂੰ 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 ਹੂੰ
ਜਦੋਂ ਇਹ ਲੱਗੇਗਾ ਕਿ ਜ਼ਿੰਦਗੀ ਇਹ ਤੋਂ ਬਿਨਾਂ ਕਦੇ ਵੀ ਨਹੀਂ ਸੀ, ਉਦੋਂ ਇਹ ਅਰਥ ਲੈ ਜਾਏਗਾ ਅੱਜ ਵਾਲੇ ਜੋ ਅਸੀਂ ਹੁਣ ਕਹਿ ਰਹੇ ਹਾਂ ਕਿ ਸੋਚ
ਹੂੰ ਹੂੰ
ਜਦੋਂ ਜ਼ਿੰਦਗੀ ਇਹਦੇ ਲਈ ਘੜੀ ਜਾਏਗੀ ਸਾਰੀ, ਤਾਂ ਨਵਾਂ ਸਮਾਜ, ਨਵਾਂ ਰੂਪ ਬਣ ਜਾਏਗਾ, ਫਿਰ ਇਹਦੇ ਮਾਅਨੇ ਸੋਸ਼ਲ ਵਾਲੇ ਹੋ ਜਾਣਗੇ।
ਹੂੰ reels ਦਾ ਬਹੁਤ ਟ੍ਰੈਂਡ ਚੱਲਿਆ ਹੋਇਆ ਹੈ। ਬੀਬੀਆਂ ਜਿਹੜੀਆਂ ਨੇ ਅੱਧੇ ਕੱਪੜੇ ਪਾ ਕੇ reels ਬਣਾਉਂਦੀਆਂ ਨੇ ਕਿ Like ਤੇ Views ਆਉਣ। ਛੋਟੇ ਛੋਟੇ ਬੱਚੇ reels ਦੇ ਚੱਕਰਾਂ ਦੇ ਵਿੱਚ ਪਏ ਹੋਏ ਨੇ ਕਿ ਬਹੁਤ ਸਾਰੇ ਲਾਈਕਸ ਆਉਣਗੇ, Views ਆਉਣਗੇ। ਜਿੱਦਾਂ ਤੁਸੀਂ Like ਦੀ ਗੱਲ ਕੀਤੀ ਹੈ, ਇੰਸਟਾਗ੍ਰਾਮ ਤੇ ਬਹੁਤ ਸਾਰੀਆਂ social media ਪ੍ਰੋਫਾਈਲਸ ਨੇ ਜਿੱਥੇ reels ਬਣਦੀਆਂ ਨੇ, ਅਸੀਂ ਆਪਣੀ ਇੱਜ਼ਤ ਵੀ ਉਹਨਾਂ ਪ੍ਰੋਫਾਈਲਾਂ ਦੇ ਉੱਪਰ ਦਾਅ ਤੇ ਲਾ ਦਿੰਦੇ ਹਾਂ।
ਪਹਿਲਾਂ ਕਹਿੰਦੇ ਜਦੋਂ ਐਂ ਲੱਗੇ ਵੀ ਸੁਰਗ ਇੱਥੇ ਹੈ, ਠੀਕ ਹੈ, ਇੱਕ ਨਾ ਚੁਟਕਲਾ ਹੈ
ਹੂੰ ਹੂੰ
ਕਿ ਉਹ ਧਰਮਰਾਜ ਦੇ ਦਰਬਾਰ 'ਚ ਵੀ ਇੱਕ ਬੰ ਗੱਡੀ ਚਲਾਉਣ ਵਾਲਾ ਬੰਦਾ ਪਹੁੰਚਿਆ, ਡਰਾਈਵਰ ਪਹੁੰਚਿਆ ਨਾ, ਇੱਕ ਕੋਈ ਧਰਮ ਦਾ ਗ੍ਰੰਥੀ ਭਾਈ ਪਹੁੰਚਿਆ,
ਹੂੰ
ਵੀ ਉਹਨੇ ਕਿਹਾ ਵੀ ਮੈਂ ਲੋਕਾਂ ਨੂੰ ਨਾਮ ਜਪਾਇਆ ਵੀ ਮੈਨੂੰ ਸੁਰਗ ਦਿਓ। ਕਹਿੰਦੇ ਤੂੰ ਝੂਠਾ ਜਪਾਇਆ, ਚੱਲ ਨਰਕਾਂ 'ਚ।
ਹੂੰ
ਉਹ ਗੱਡੀ ਚਲਾਉਣ ਵਾਲਾ ਡਰਾਈਵਰ ਆਇਆ, ਉਹਨੂੰ ਕਹਿੰਦੇ ਤੂੰ ਸੁਰਗਾਂ 'ਚ ਜਾ, ਵੀ ਤੂੰ ਬੱਸ ਇੰਨੀ ਬੁਰੀ ਚਲਾਈ, ਲੋਕਾਂ ਨੂੰ ਰੱਬ ਯਾਦ ਕਰਾਇਆ।
ਹੂੰ
ਤਾਂ ਅਗਲਾ ਹਿੱਸਾ ਤਾਂ ਇਹ ਹੈ ਵੀ ਜਿਹੜਾ ਅਗਲਾ ਕੰਨ ਉਹ ਕੰਨਾਂ 'ਚ ਟੂਟੀਆਂ ਵਾਲਾ ਪਹੁੰਚਿਆ ਉੱਥੇ, ਉਹਨੂੰ ਪੁੱਛਿਆ ਵੀ ਤੈਨੂੰ ਨਰਕਾਂ 'ਚ ਭੇਜੀਏ, ਸੁਰਗਾਂ 'ਚ ਭੇਜੀਏ?
ਹੂੰ ਹੂੰ
ਉਹ ਕਹਿੰਦਾ ਭੇਜ ਜਿੱਥੇ ਮਰਜ਼ੀ ਦਿਓ, ਬਸ ਵਾਈਫਾਈ ਚੱਲਦਾ ਹੋਵੇ।
ਹੂੰ
ਠੀਕ, ਨਰਕ ਸੁਰਗ ਦਾ ਮਾਨਾ ਨਹੀਂ ਹੈ।
ਹੂੰ
ਤੇ ਹੁਣ ਤੀਜੀ ਦੁਨੀਆ ਹੈ, ਠੀਕ, ਜਿਹੜੀ ਅਸੀਂ ਇੱਜ਼ਤ ਚਾਲੀ ਸਾਲ ਤੋਂ ਵੱਡੀ ਉਮਰ ਦੇ ਲੋਕ ਸਮਝਦੇ ਹਾਂ, ਉਹ ਹੁਣ ਮਹਾ ਉਹਦਾ ਮਾਨਾ ਬਦਲ ਗਿਆ।
ਹੂੰ ਹੂੰ
ਹੁਣ ਗਲਤ ਠੀਕ ਨਹੀਂ ਹੈ, ਹੁਣ ਮਸ਼ਹੂਰ ਤੇ ਆਮ ਦਾ ਫਰਕ ਹੈ, ਹੁਣ ਪਸੰਦ ਨਾ ਪਸੰਦ ਦਾ ਹੈ।
ਹੂੰ ਹੂੰ ਹੂੰ
ਸਦੀਆਂ ਪਹਿਲਾਂ ਸੀ ਸੱਚ ਝੂਠ, ਗਲਤ ਠੀਕ।
ਹੂੰ
ਠੀਕ, ਜਿਹੜਾ ਅਸੀਂ ਇੱਜ਼ਤ ਅਣਖ ਕਹਿੰਦੇ ਹਾਂ, ਹੁਣ ਉਹ ਉੱਥੇ ਮਾਨਾ ਨਹੀਂ ਹੈ। ਇਸ ਜਿਹੜੀ ਇਹ ਦੁਨੀਆ ਹੈ, ਜਿਹੜੀ ਸੀਸੇ ਦੀ ਦੁਨੀਆ ਹੈ, ਇੱਥੇ ਇੱਕੋ ਫਰਕ ਹੈ ਵੀ ਕੌਣ ਮਸ਼ਹੂਰ ਹੈ, ਕੌਣ ਮਸ਼ਹੂਰ ਨਹੀਂ ਹੈ।
ਹੂੰ ਹੂੰ ਹੂੰ
ਤਾਂ ਤੁਸੀਂ ਮਸ਼ਹੂਰ ਹੋਣ ਲਈ ਕੁਝ ਵੀ ਕਰ ਸਕਦੇ ਹੋ ਜਿਹਨੂੰ ਲੋਕ ਵੇਖਣ।
ਹੂੰ
ਤੇ ਇਹ ਪੰਦਰਾਂ ਕੁ ਸਾਲ ਪਹਿਲਾਂ ਖੋਜ ਹੋਈ, ਸ਼ਾਇਦ ਦਸ ਕੁ ਸਾਲ ਪਹਿਲਾਂ, ਕਿ ਇੱਥੇ ਲੋਕੀ ਵੇਖਦੇ ਵੀ ਉਹ ਚੀਜ਼ ਵੱਧ ਨੇ ਜਿਹੜੀ ਗਲਤ ਹੈ, ਫੈਲਾਉਂਦੇ ਵੀ ਉਹ ਵੱਧ ਨੇ ਜਿਹੜੀ ਗਲਤ ਹੈ।
ਹੂੰ ਹੂੰ ਹੂੰ
ਤੇ ਇਹ ਚੀਜ਼ ਤੁਹਾਨੂੰ ਆਪੇ ਸੁਝਾਉਂਦੀ ਹੈ ਵੀ ਜੇ ਇੱਥੇ ਮਸ਼ਹੂਰ ਹੋਣਾ ਤਾਂ ਉਹ ਕਰੋ ਜੋ ਗਲਤ ਹੈ।
ਹੂੰ ਮੈਨੂੰ ਇੱਕ ਕਿੱਸਾ ਯਾਦ ਆ ਗਿਆ। ਸਾਊਥ ਦੇ ਵਿੱਚ, ਮੈਨੂੰ ਸ਼ਹਿਰ ਨਹੀਂ ਯਾਦ, ਉੱਥੇ ਇੱਕ ਫੀਮੇਲ ਡਾਕਟਰ ਦੇ ਨਾਲ ਰੇਪ ਹੋਇਆ ਸੀ ਤੇ ਜਦੋਂ ਉਹ ਖਬਰ ਬਹੁਤ ਜ਼ਿਆਦਾ ਵਾਇਰਲ ਹੋਈ social media ਤੇ ਵੀ, ਟੀਵੀ ਚੈਨਲਸ ਤੇ ਵੀ, ਤਾਂ ਉਸ ਤੋਂ ਬਾਅਦ ਇੱਕ ਸ਼ਰਮਨਾਕ ਖਬਰ ਸਾਹਮਣੇ ਆਉਂਦੀ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉਸ ਰੇਪ ਦੀ ਸਰਚ ਕਰ ਰਹੇ ਸੀ ਕਿ ਉਹਦੀ ਵੀਡੀਓ ਮਿਲ ਜੇ ਕੋਈ social media ਤੇ।
ਆ ਤੁਸੀਂ ਮੇਰੇ ਵਾਲੀ ਗੱਲ ਹੀ ਦੱਸੀ ਹੈ ਨਾ ਵੀ ਜੋ ਬੁਰਾ ਹੈ ਉਹਨੂੰ ਬੰਦਾ ਵੇਖਦਾ ਵੀ ਜ਼ਿਆਦਾ ਹੈ, ਉਹਨੂੰ ਬੰਦਾ ਫੈਲਾਉਂਦਾ ਵੀ ਜ਼ਿਆਦਾ ਹੈ।
ਹੂੰ ਹੂੰ
ਤਾਂ ਇਹ ਅਸੀਂ ਵੇਖਣਾ ਇਸ ਤਰੀਕੇ ਨਾਲ ਹੈ ਕਿ ਜਿਹੜੇ ਜਿਹੜੇ ਸਮਾਜ ਦੇ ਵਿੱਚ ਅਣਖ ਸ਼ਰਮ ਮੂਲ ਨੁਕਤਾ ਸੀ ਜ਼ਿੰਦਗੀ ਦਾ, ਉਹਨਾਂ ਸਾਹਮਣੇ ਇਹ ਸਵਾਲ ਆ ਗਿਆ।
ਹੂੰ
ਕਿ ਉਹ ਆਪਣੀ ਜ਼ਿੰਦਗੀ, ਆਪਣੇ ਧੀਆਂ ਪੁੱਤਾਂ ਦੀ ਜ਼ਿੰਦਗੀ ਕਿਵੇਂ ਤੈਅ ਕਰਨ, ਕਿਉਂਕਿ ਪਸੰਦ ਨਾ ਪਸੰਦ,
ਹੂੰ ਹੂੰ
ਮਸ਼ਹੂਰ ਤੇ ਆਮ, ਇਹ ਦੋ ਧੁਰੇ ਬਣ ਗਏ।
ਹੂੰ
ਪਹਿਲਾਂ ਇਹ ਸੀ ਸੱਚ ਝੂਠ, ਗਲਤ ਠੀਕ, ਤਾਂ ਉਹ ਦੋਨੇ ਹਟ ਕੇ ਇਹ ਦੋਨੇ ਬਣ ਗਏ।
ਹੂੰ ਹੂੰ
ਇਹਦੇ ਨਾਲ ਕੀ ਫਰਕ ਪੈਂਦਾ? ਬੰਦਾ ਦੂਜੇ ਦੀ ਗੱਲ ਸੁਣਨੋਂ ਹਟ ਜਾਂਦਾ ਜਿਹੜੀ ਉਹਨੂੰ ਪਸੰਦ ਨਹੀਂ ਹੈ।
ਹੂੰ
ਇਸ ਤੋਂ ਵੀ ਅਗਲਾ, ਬੰਦੇ ਨੂੰ ਕਾਹਲ ਪੈਣ ਲੱਗ ਜਾਂਦੀ ਹੈ, ਕਿਉਂਕਿ ਸੋਚਣ ਲਈ ਤੁਹਾਨੂੰ ਠਹਿਰਾਅ ਚਾਹੀਦਾ।
ਹੂੰ। ਹੂੰ
ਇਹ ਹੁਣ ਇਹਦੇ ਤੇ ਪਿੱਛੇ ਬਹੁਤ ਬੰਦਿਆਂ ਨੇ ਗੱਲ ਦੇ ਪਰਚੇ ਲਿਖੇ ਖੋਜ ਕਰਕੇ,
ਹੂੰ
ਸ਼ਾਇਦ ਪੋਲੈਂਡ ਦੇ ਸੀ, ਹਾਂ, ਇੱਕ ਬੰਦੇ ਨੇ ਕੋਈ ਤਿੰਨ ਸੌ ਬੰਦਿਆਂ ਨਾਲ ਕਈ ਮਹੀਨੇ ਗੱਲਬਾਤ ਕੀਤੀ ਤੇ ਸਾਰਿਆਂ ਨੇ ਕਿਹਾ ਕਿ ਅਸੀਂ ਫੋਨ ਵਰਤਦੇ ਹਾਂ ਤਾਂ ਅਸੀਂ ਖਿੱਚਦੇ ਹਾਂ ਰੱਖਣ ਤੋਂ ਬਾਅਦ
ਹੂੰ ਹੂੰ ਹੂੰ
ਵੀ। ਜਿਹੜੀ ਪਹਿਲਾਂ ਵਾਲੀ ਜ਼ਿੰਦਗੀ ਸੀ, ਜਿਹਦੇ ਫੋਨ ਲਿਆ ਉਦੋਂ ਪਹਿਲਾਂ ਵਾਲੀ ਤੇ ਉਦੋਂ ਬਾਅਦ ਵਾਲੀ, ਉਹਦੇ 'ਚ ਕਾਹਲ ਤੇ ਬੇਚੈਨੀ ਵੱਧ ਗਈ।
ਹੂੰ ਹੂੰ ਹੂੰ
ਹਜੇ ਇਹ ਉਹਨਾਂ ਲੋਕਾਂ ਦੀ ਗੱਲ ਹੈ ਜਿਨ੍ਹਾਂ ਦੀ ਉਮਰ ਥੋੜ੍ਹੀ ਮੋਟੀ ਪੱਚੀ ਤੀਹ ਸਾਲ ਤੋਂ ਵੱਡੀ ਹੈ।
ਹੂੰ ਹੂੰ ਅ, ਸ- ਮਨੋਵਿਗਿਆਨਕ ਕਹਿੰਦੇ ਨੇ ਕਿ social media ਦੀ ਜ਼ਿਆਦਾ ਵਰਤੋਂ ਦੇ ਨਾਲ, ਐਕਸੈਸਿਵ ਵਰਤੋਂ ਦੇ ਨਾਲ ਅ, ਬੱਚਿਆਂ ਦੇ ਵਿੱਚ ਵੀ ਤੇ ਅ, ਜਵਾਨਾਂ ਦੇ ਵਿੱਚ ਵੀ ਜਿਹੜੇ ਨੇ ਮੂਡ ਵਿਕਾਰ ਤੇ ਬਹੁਤ ਸਾਰੀਆਂ ਹੈਲਥ ਕੰਪਲਿਕੇਸ਼ਨ ਸਾਹਮਣੇ ਆ ਰਹੀਆਂ ਨੇ, ਉਹਨਾਂ ਦੀ ਸਿਹਤ ਦੇ ਵਿੱਚ ਵਿਗਾੜ ਪੈਦਾ ਹੋ ਰਹੇ ਨੇ, ਮਾਨਸਿਕ ਸਿਹਤ ਦੇ ਵਿੱਚ ਵਿਗਾੜ ਪੈਦਾ ਹੋ ਰਹੇ ਨੇ।
ਹਾਂਜੀ, ਆਪ ਉਹੀ ਗੱਲ ਕਰ ਰਹੇ ਹਾਂ ਵੀ ਉਹ ਜਿਵੇਂ ਜਿਵੇਂ ਵਧੀ ਜਾਊਗਾ, ਵੀ ਹੁਣ ਇੰਨਾ ਕੁ ਚੱਪਾ ਕੁ ਸੀਸਾ ਹੈ ਨਾ, ਤੇ ਜ਼ਿੰਦਗੀ ਇੱਥੇ ਲੱਗਣ ਲੱਗ ਗਈ ਬੰਦੇ ਨੂੰ, ਤਾਂ ਪਹਿਲਾਂ ਜਿਹੜਾ ਸਾਰਾ ਮਾਂ ਬਾਪ ਨਾਲ, ਪੂਰੇ ਪਰਿਵਾਰ ਨਾਲ, ਸਮਾਜ ਨਾਲ ਜਿਹੜਾ ਰਿਸ਼ਤਾ ਨਾਤਾ ਉਹ ਜਿੰਨਾ ਘਟੀ ਜਾਂਦਾ, ਬੰਦਾ ਇਕੱਲਾ ਹੋ ਹੀ ਜਾਂਦਾ, ਤਾਂ ਇਕੱਲਾ ਹੋ ਕੇ ਬੰਦਾ ਟੁੱਟੇਗਾ ਹੀ, ਕਿਉਂਕਿ ਬੰਦੇ ਦੇ ਬੰਦੇ ਹੋਣ ਦਾ ਮਾਅਨਾ ਦੂਜਿਆਂ ਦੇ ਜੁੜਨ 'ਚ ਹੈ, ਸਮਾਜ ਹੋਣ 'ਚ ਹੈ, ਪਰਿਵਾਰ ਹੋਣ 'ਚ ਹੈ।
ਹੂੰ ਹੂੰ ਹੂੰ। ਹੂੰ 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 ਹੂੰ
ਪਰ ਜਦੋਂ ਅਸੀਂ ਦੇਖਦੇ ਹਾਂ ਰਾਜਨੀਤਿਕ ਤੌਰ 'ਤੇ ਜਿਹੜੇ ਨਵੇਂ ਕਾਨੂੰਨ ਬਣ ਰਹੇ ਨੇ, ਉਹ ਕਾਨੂੰਨ ਹੀ ਬੰਦੇ ਨੂੰ ਕਹਿੰਦੇ ਨੇ ਤੂੰ ਇਕੱਲਾ ਹੋ ਜਾ।
ਹੂੰ
ਠੀਕ, ਉਹ ਕਾਨੂੰਨ ਹੀ ਬੰਦੇ ਨੂੰ ਉੱਧਰ ਲਿਜਾ ਰਹੇ ਕਿ ਇਕੱਲਾ ਹੋ ਜਾਵੇ,
ਹੂੰ
ਠੀਕ, ਕਿਉਂਕਿ ਜਿਹੜੀਆਂ ਮਾਨਤਾਵਾਂ, ਮੈਂ ਬਾਰ ਬਾਰ ਇੱਕੋ ਗੱਲ ਕਹਿਣਾ ਕਿ ਸੱਚ ਝੂਠ ਗਲਤ ਠੀਕ ਦਾ ਜਿਹੜਾ ਮਾਨਤਾ ਸੀਗੀ, ਉਹ ਪਰਿਵਾਰਕ ਇਕਾਈ ਨਾਲ, ਸਮਾਜਿਕ ਇਕਾਈ ਨਾਲ ਜੁੜੀ ਹੋਈ ਮਾਨਤਾ ਸੀ।
ਹੂੰ
ਹੁਣ ਜਦੋਂ ਪਸੰਦ ਨਾ ਪਸੰਦ, ਮਸ਼ਹੂਰ ਤੇ ਆਮ ਹੀ ਦੋ ਚੂਲਾਂ ਹੋ ਗਈਆਂ ਇਸ ਹਿੱਸੇ ਰਾਹੀਂ, ਤਾਂ ਸਾਰੀ ਜ਼ਿੰਦਗੀ ਦੀ ਸਾਰੀ ਮਾਨਤਾ ਬਦਲ ਜਾਏਗੀ।
ਹੂੰ। ਹੂੰ
ਅਸੀਂ ਅਣਖ ਦੇ ਨਾਂ 'ਤੇ ਤੁਸੀਂ ਗੱਲ ਤੁਸੀਂ ਕਹੋਗੇ ਤਾਂ ਗਾਹਾਂ ਸਮਝ ਹੀ ਨਹੀਂ ਜਾਣੀ, ਬੰਦਾ ਹੱਸੂ ਮੂਹਰ ਤੋਂ ਵੀ ਇਹ ਹੁੰਦੀ ਕੀ ਹੈ ਭਲਾ।
ਹੂੰ ਹੂੰ
ਠੀਕ, ਕਿਉਂਕਿ ਉਹ ਸਾਰੇ ਮਾਅਨੇ ਬਦਲ ਜਾਣੇ ਇਸ ਗੱਲ ਦੇ।
ਹੂੰ ਬਹੁਤ ਸਾਰੇ ਪਲੇਟਫਾਰਮਸ ਨੇ Social Media ਤੇ ਜਿਹਦੇ ਉੱਤੇ ਕੁਝ ਵੈਬ ਸੀਰੀਜ਼ ਆਉਂਦੀਆਂ ਨੇ, ਕੁਝ ਗਾਣੇ ਆਉਂਦੇ ਨੇ। ਅਸੀਂ ਪਹਿਲਾਂ ਕਹਿੰਦੇ ਸੀ ਵੀ ਫਿਲਮਾਂ ਬੱਚਿਆਂ ਤੇ ਜਾਂ ਨੌਜਵਾਨਾਂ ਤੇ ਪ੍ਰਭਾਵ ਪਾਉਂਦੀਆਂ ਨੇ, ਪਰ ਹੁਣ ਵੈਬ ਸੀਰੀਜ਼ ਤੇ ਗਾਣੇ ਸੁਣ ਕੇ ਬੱਚਿਆਂ ਨੂੰ ਐਂ ਲੱਗਦਾ ਵੀ ਸਾਡੇ ਰੋਲ ਮਾਡਲ ਇਹ ਨੇ, ਸਾਡੀ ਜ਼ਿੰਦਗੀ ਇੱਦਾਂ ਦੀ ਹੋਣੀ ਚਾਹੀਦੀ ਹੈ ਜਿਵੇਂ ਦੀ ਇਹਨਾਂ ਅਸ਼ਲੀਲ ਵੈਬ ਸੀਰੀਜ਼ ਦੇ ਵਿੱਚ ਹੈ ਜਾਂ ਗਾਣਿਆਂ ਦੇ ਵਿੱਚ ਹੈ।
ਜੋ ਆਪਾਂ ਗੱਲ ਕਰ ਰਹੇ ਹਾਂ ਉਹ ਸੀਸੇ ਵਾਲੀ, ਉਹਦੇ 'ਚ ਹੈ।
ਹੂੰ।
ਚਲੋ ਗਾਣਾ ਦੂਹਰੇ ਅਰਥਾਂ 'ਚ ਹੋ ਗਿਆ ਨਾ, ਉਹ ਪਹਿਲਾਂ ਵੀ ਚੱਲਦਾ ਸੀ, ਇਕੱਲਾ ਆਵਾਜ਼ ਸੀਗੀ, ਨਾਲ ਹੁਣ ਉਹਦੇ ਦ੍ਰਿਸ਼ ਰਲ ਗਿਆ।
ਹੂੰ। ਬਿਲਕੁਲ। ਹੂੰ। ਟੀਵੀ ਤੇ ਚੱਲਦੇ ਹੁੰਦੇ ਸੀਗਾ। ਹੂੰ।
ਸੰਗੀਤ ਮਨੁੱਖ ਦੇ ਉੱਤੇ ਪਹਿਲੇ ਸਭ ਤੋਂ ਵੱਧ ਅਸਰ ਪਾਉਂਦਾ, ਸੰਗੀਤ ਅਸਰ ਪਾਉਂਦਾ, ਸ਼ਬਦ ਅਸਰ ਪਾਉਂਦੇ ਨੇ, ਉੱਤੋਂ ਦ੍ਰਿਸ਼ ਅਸਰ ਪਾਉਂਦਾ।
ਹੂੰ। ਹੂੰ। ਹੂੰ।
ਤਾਂ ਤਿੰਨ ਤਾਕਤਵਰ ਚੀਜ਼ਾਂ ਰਲ ਗਈਆਂ ਗਾਣੇ ਦੇ ਵਿੱਚ।
ਹੂੰ।
ਇਸ ਕਰਕੇ ਤੁਸੀਂ ਦੇਖੋਗੇ ਕਿ ਪੰਜਾਬ 'ਚ ਜਾਂ ਪੰਜਾਬੀ 'ਚ ਜਿੰਨਾ ਗਾਣਿਆਂ ਦਾ ਚੱਲਣ ਵੱਧ ਰਿਹਾ,
ਹੂੰ।
ਉਹ ਇਸ ਗੱਲ ਦੀ ਗਵਾਹੀ ਹੈ ਕਿ ਜਿਹੜਾ ਸਾਰਾ ਸਮਾਜ ਉਹ ਦੁਬਾਰੇ ਤੋਂ ਕਿਵੇਂ ਬਣੇਗਾ।
ਹੂੰ।
ਠੀਕ, ਮਤਲਬ ਮਸਲਨ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਪਹਿਲਾਂ ਜਦੋਂ ਫੋਰ ਜੀ ਨਹੀਂ ਸੀ ਆਇਆ, ਤਾਂ ਪੰਜਾਬ 'ਚ ਜਿਹੜੇ ਨੌਜਵਾਨ ਸੀ, ਖਾਸ ਕਰਕੇ ਜਿਹੜੇ ਸਿੱਖਾਂ ਦੇ ਧੀ ਪੁੱਤ ਸੀ, ਉਹਨਾਂ ਕੋਲੇ ਇੱਕ ਤਸਵੀਰ ਸੀ ਸੰਤ ਜਰਨੈਲ ਸਿੰਘ ਦੀ।
ਹੂੰ। ਬਿਲਕੁਲ।
ਠੀਕ।
ਹੂੰ।
ਤਾਂ ਹੁਣ ਜਦੋਂ ਫੋਰ ਜੀ ਆ ਗਿਆ, ਤਾਂ ਇਹ ਗਾਣੇ ਵੇਖਣ ਦਾ ਰਿਵਾਜ ਵੱਧ ਗਿਆ, ਤਾਂ ਹੁਣ ਤਸਵੀਰਾਂ ਉਹਨਾਂ ਦੀਆਂ ਨੇ ਜਿਹੜੇ ਗਾਉਂਦੇ ਨੇ।
ਹੂੰ। ਹੂੰ। ਬਿਲਕੁਲ।
ਉਹ ਕਾਰਟੂਨ ਵਜੋਂ ਵੀ ਅਤੇ ਰੰਗਦਾਰ ਵੀ।
ਬਿਲਕੁਲ, ਹੁਣ ਤਾਂ ਚਮਕੀਲਾ ਬਹੁਤ ਚੱਲੀ ਹੋਈ ਹੈ ਨੈਟਫਲਿਕਸ ਤੇ।
ਹਾਂ, ਉਹ ਇੱਕ ਹੋਰ ਚੀਜ਼ ਹੈ ਜੀ।
ਹੂੰ।
ਉਹ ਇੱਕ ਪੂਰਾ ਵੱਡਾ ਖੇਡ ਹੈ ਕਿ ਕਿੱਦਾਂ ਇੱਕ ਦੇ ਰਾਹੀਂ ਦੂਜਾ ਕਲਾਕਾਰ ਕਰਕੇ ਵੀ ਜਿਹੜਾ ਪੰਜਾਬ 'ਚ ਕਿਸਾਨ ਮੋਰਚੇ ਤੋਂ ਬਾਅਦ ਗਾਣਿਆਂ ਦਾ ਥੋੜ੍ਹਾ ਬਦਲਾਅ ਆਇਆ ਸੀ, ਉਹਨੂੰ ਬੰਨ ਮਾਰਨ ਦੀ ਹਾਂ ਕਸਰਤ ਹੈਗੀ ਆ ਉਹ।
ਹੂੰ। ਹੂੰ। ਹੂੰ ਸਾਜ਼ਿਸ਼ ਹੈ। ਹੂੰ ਹੂੰ।
ਠੀਕ, ਮਤਲਬ ਉਹਨੂੰ ਸਾਜ਼ਿਸ਼ ਨਾ ਕਹੀ, ਅਗਲਿਆਂ ਦਾ ਜ਼ੋਰ ਲੱਗਿਆ ਹੋਇਆ। ਠੀਕ, ਹਾਂ, ਇਹਦਾ ਮੁਕਾਬਲਾ ਜੀ।
ਹੂੰ ਹੂੰ ਹੂੰ।
ਹਾਂ, ਕੌਣ ਆਪਦੀ ਬਾਜੀ ਦੂਜੇ ਸਾਹਮਣੇ ਪਰੋਸਦਾ ਜਿੱਤਦਾ।
ਹੂੰ। ਹੂੰ।
ਠੀਕ ਹੈ, ਅਸੀਂ ਆਪਣੇ ਧੀਆਂ ਪੁੱਤਾਂ ਨੇ ਆਪਣੇ ਹਿਸਾਬ ਨਾਲ ਜ਼ੋਰ ਲਾਉਣਾ ਕਿ ਉਹ ਗਲਤ ਠੀਕ ਅਤੇ ਸੱਚ ਝੂਠ ਸਿੱਖਣ, ਦੂਜੇ ਪਾਸੇ ਉਹ ਜ਼ੋਰ ਲੱਗਣਾ ਕਿ ਪਸੰਦ ਅਤੇ ਆਮ ਸਿੱਖਣ ਨਾ, ਮਸ਼ਹੂਰੀ ਵਾਲਾ ਖੇਡਾ ਵੀ ਮਸ਼ਹੂਰ ਕੌਣ ਅਤੇ ਪਸੰਦ ਪਸੰਦ, ਕਿਉਂਕਿ ਜਿਹੜਾ ਕਲਾਕਾਰਾਂ ਨੂੰ ਇਹ ਮੰਨਣਾ, ਆਗੂ ਮੰਨਣ ਦਾ ਇਹੀ ਮਤਲਬ ਹੈ ਨਾ ਕਿ ਇਹ ਮੈਨੂੰ ਪਸੰਦ ਹੈ, ਇਹ ਮਸ਼ਹੂਰ ਜ਼ਿਆਦੇ ਹੈ, ਮਸ਼ਹੂਰ ਅਤੇ ਪਸੰਦ ਦੇਖੋ।
ਹੂੰ। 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 ਹੂੰ।
ਠੀਕ।
ਹੂੰ।
ਹੁਣ ਪਹਿਲਾਂ ਕੀ ਸੀ ਆਪਣੇ? ਪਹਿਲਾਂ ਤਾਂ ਇਹ ਸੀ ਜਿਹੜਾ ਬੰਦਾ ਸਾਡਾ ਆਦਰਸ਼ ਕੌਣ ਹੈ, ਉਹ ਆਦਰਸ਼ ਹੈ ਜਿਹਨੂੰ ਸਰਕਾਰ ਦੇ ਜ਼ੁਲਮ ਨੇ ਪਰਖਿਆ।
ਹੂੰ।
ਠੀਕ ਹੈ ਨਾ, ਵੀ ਉਹ ਆਰੇ ਰੰਬੀ ਇੱਦਾਂ ਹੀ ਸੀਗਾ, ਮਤਲਬ ਘੱਟੋ ਘੱਟ ਪਿੱਛੇ ਤੱਕ ਇਹੀ ਸੀਗਾ।
ਹੂੰ।
ਪਰ ਦੋ ਹਜ਼ਾਰ ਸੋਲਾਂ ਤੋਂ ਬਾਅਦ ਜਦੋਂ ਫੋਰ ਜੀ ਆਇਆ, ਦ੍ਰਿਸ਼ ਦੇਖਣ ਲੱਗ ਗਏ ਬੰਦੇ, ਤਾਂ ਉਹ ਸਾਰਾ ਹੌਲੀ ਹੌਲੀ ਬਦਲਣ ਲੱਗ ਗਿਆ। ਇਹ ਗਾਹਾਂ ਨੂੰ ਹੋਰ ਬਹੁਤ ਜ਼ਿਆਦਾ ਬਦਲਣਾ। ਹਜੇ ਪੰਜਾਬ 'ਚ ਇੱਕੋ ਕਲਾਕਾਰ ਦਾ ਬੁੱਤ ਲੱਗਿਆ,
ਹੂੰ। ਹੂੰ।
ਹੋ ਸਕਦਾ ਜਿੰਨੇ ਜੰਮ ਕੇ ਸਾਰਿਆਂ ਦੇ ਲੱਗ ਜਾਣ।
ਹੂੰ।
ਠੀਕ, ਵੀ ਉਹ ਮੁੱਖ ਧਾਰਾ ਉਧਰ ਨੂੰ ਬਣ ਜਾਏ।
ਹੂੰ ਤੁਹਾਡੀ ਨਜ਼ਰੇ ਇਸ ਪੂਰੇ ਜਾਲ ਤੋਂ, ਜਿਹਨੂੰ ਤੁਸੀਂ ਕਹਿੰਦੇ ਹੋ ਵੀ Social Media ਨਹੀਂ ਕਹਿਣਾ ਚਾਹੀਦਾ, ਐਂਟੀ ਸੋਸ਼ਲ ਕਹਿਣਾ ਚਾਹੀਦਾ ਹੈ, ਇਸ ਪੂਰੇ ਜਾਲ ਤੋਂ ਬਚਾਅ ਕਿਵੇਂ ਕੀਤਾ ਜਾ ਸਕਦਾ ਹੈ?
ਪਹਿਲਾਂ ਤਾਂ ਇਹ ਸਮਝ ਸਕਦੇ ਹਾਂ ਕਿ ਹੈ ਕੀ ਹੈ।
ਹੂੰ
ਕਿ ਜਿਹੜੀ ਚੀਜ਼ ਤੋਂ ਤੁਸੀਂ ਸਮਝਦੇ ਹੋ ਕੋਈ ਨੁਕਸਾਨ ਹੋ ਰਿਹਾ ਹੈ, ਤਾਂ ਪਹਿਲਾਂ ਇਹ ਤੈਅ ਕਰਨਾ ਪੈਂਦਾ ਕਿ ਇਹ ਹੈ ਕੀ ਹੈ।
ਹੂੰ
ਇਹ ਬਿਮਾਰੀ ਹੈ ਕਿ ਇਹ ਮੁਸੀਬਤ ਹੈ ਕਿ ਇਹ ਦੁੱਖ ਹੈ, ਕਿਹੜੀ ਬਣ ਗਈ ਹੈ ਇਹਦੀ,
ਹੂੰ ਹੂੰ
ਵੀ ਇਹ ਦੁਸ਼ਮਣ ਹੈ, ਇਹ ਅਣਜਾਣ ਹੈ, ਕੀ ਹੈ ਇਹ, ਸੱਪ ਹੈ, ਸ਼ੇਰ ਹੈ, ਪਤਾ ਨਹੀਂ।
ਹੂੰ ਹੂੰ
ਪਹਿਲਾਂ ਇਹ ਤੈਅ ਕਰਨਾ ਕਿ ਇਹ ਹੈ ਕੀ ਹੈ, ਠੀਕ, ਕਿਉਂਕਿ ਜਿੰਨਾ ਕੁ ਬਿਮਾਰੀ ਨੂੰ ਜਾਣ ਲਿਆ ਬੰਦਾ ਓਨਾ ਕੁ ਇਲਾਜ ਕਰ ਸਕਦਾ ਹੈ।
ਹੂੰ ਹੂੰ
ਠੀਕ। ਦੂਜਾ ਹੁੰਦਾ, ਇਦੋਂ ਅਗਲਾ ਹੁੰਦਾ ਕਿ ਆਪਣੇ ਆਪ ਨੂੰ ਜਾਣਨਾ,
ਹੂੰ
ਕਿ ਜਿਹੜੇ ਇਹਦੇ ਅਸੀਂ ਜੇ ਵਿਰੁੱਧ ਹਾਂ ਜਾਂ ਇਹ ਤੋਂ ਵੱਖਰੇ ਹਾਂ ਜਾਂ ਇਹਦੇ ਅੱਗੇ ਪਿੱਛੇ ਹਾਂ, ਤਾਂ ਅਸੀਂ ਆਪਦੇ ਆਪ ਨੂੰ ਕਿਵੇਂ ਤੈਅ ਕਰਦੇ ਹਾਂ।
ਹੂੰ ਹੂੰ
ਕਿਉਂਕਿ ਦੋ ਧਿਰਾਂ 'ਚ ਜਿਹੜਾ ਮੁਕਾਬਲਾ ਹੈ ਜਾਂ ਮਿਲਾਪ ਹੈ ਜਾਂ ਦੁਸ਼ਮਣੀ ਜੋ ਵੀ ਹੈ, ਉਹ ਇਸੇ ਗੱਲ ਤੋਂ ਤੈਅ ਹੁੰਦਾ ਹੈ ਕਿ ਦੋਵਾਂ ਧਿਰਾਂ ਦੀ ਮਾਨਤਾ ਕਿਸੇ ਅੰਦਰ ਕਿਵੇਂ ਵੱਸਦੀ ਹੈ।
ਹੂੰ ਹੂੰ
ਅਸੀਂ ਆਪਣੇ ਆਪ ਨੂੰ ਕੀ ਮੰਨ ਕੇ ਚੱਲਦੇ ਹਾਂ, ਠੀਕ, ਕਿਹੜੀ ਪੱਧਰ ਦੀ ਪਛਾਣ ਰੱਖ ਕੇ ਵੀ ਅਸੀਂ ਗਰੀਬ ਹਾਂ ਕਿ ਅਸੀਂ ਦੁਖੀ ਬੰਦੇ ਹਾਂ, ਸਾਡੇ 'ਤੇ ਹਮਲਾ ਹੋ ਗਿਆ, ਸਾਡੇ ਖਿਲਾਫ ਖਿਲਾਫ ਸਾਜ਼ਿਸ਼ ਹੋ ਗਈ, ਜਾਂ ਇਹ ਹੈ ਕਿ ਸਾਡੇ ਕੋਲੇ ਬਹੁਤ ਅਮੀਰ ਵਿਰਾਸਤ ਹੈ, ਸਾਡੇ 'ਤੇ ਦੁਨੀਆ ਦੀ ਜ਼ਿੰਮੇਵਾਰੀ ਹੈ, ਹੈ ਨਾ।
ਹੂੰ ਹੂੰ ਹੂੰ
ਅਸੀਂ ਆਪਣੇ ਆਪ ਨੂੰ ਕਿੱਥੇ ਰੱਖ ਕੇ ਮਿਣਦੇ ਹਾਂ, ਤੋ ਜੋ ਇਹ ਚੀਜ਼ ਹੈ ਇਹਨੂੰ ਕਿੱਥੇ ਰੱਖ ਕੇ ਮਿਣਦੇ ਹਾਂ, ਉਹ ਦੋ ਗੱਲਾਂ ਤੈਅ ਕਰਨ ਤੋਂ ਬਾਅਦ ਫਿਰ ਫੈਸਲਾ ਹੁੰਦਾ ਕਿ ਅਗਾਂਹ ਨੂੰ ਕੀ ਕੀਤਾ ਜਾਵੇ ਤੇ ਕਿਵੇਂ ਕੀਤਾ ਜਾਵੇ।
ਹੂੰ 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 ਹੂੰ।
ਇਹ ਹਜੇ ਇੱਕ ਅੱਧੇ ਬੰਦੇ ਦੀ ਗੱਲ ਨਹੀਂ ਹੈ, ਸਾਰੀ ਦੁਨੀਆ 'ਚ ਗਾਹ ਪਿਆ ਹੋਇਆ, ਇੱਥੋਂ ਤੱਕ ਕਿ ਜਿਨ੍ਹਾਂ ਦਾ ਲੱਗਦਾ ਕਾਬੂ ਹੈ ਇਹਦੇ ਤੇ, ਉਹਨਾਂ ਦੇ ਘਰ ਵੀ ਗਾਹ ਹੈ।
ਹੂੰ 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 ਹੂੰ
ਠੀਕ, ਹਾਲ ਦੀ ਘੜੀ ਕੋਈ ਹੋ ਸਕਦਾ ਆਪਣੀ ਖਬਰਾਂ ਸੁਣਦੇ ਹਾਂ ਅਸੀਂ ਵੀ ਫਲਾਨਾ ਜੀ ਬਿਲ ਗੇਟਸ ਹੈ, ਧੌਂਕਾ ਜੀ ਫਲਾਨਾ, ਉਹ ਆਪਦੇ ਘਰੇ ਆਪਣੇ ਜਵਾਕਾਂ ਨੂੰ ਵਰਤਣ ਨਹੀਂ ਦਿੰਦਾ।
ਹੂੰ
ਚਲੋ ਅੱਜ ਨਹੀਂ ਵਰਤਣ ਦਿੰਦਾ,
ਹੂੰ
ਵੇਖਦੇ ਹਾਂ ਕਿੰਨਾ ਚਿਰ, ਠੀਕ ਹੈ ਨਾ, ਵੀ ਉਹ ਕੀ ਮੰਨ ਕੇ ਨਹੀਂ ਵਰਤਣ ਦਿੰਦੇ, ਉਹ ਵੀ ਦੇਖਣ ਵਾਲਾ ਸਵਾਲ ਹੈ।
ਹੂੰ ਹੂੰ ਹੂੰ
ਅਸੀਂ ਕੀ ਮੰਨ ਕੇ ਵਰਤਣ ਦਿੰਦੇ ਹਾਂ ਵੀ ਚੱਲ ਜਵਾਕ ਚੁੱਪ ਕਰ ਜੂ,
ਹੂੰ
ਤੇ ਸਾਡੇ ਕੋਲ ਉਹਦੀ ਕੀਮਤ ਕੀ ਹੋਈ ਹੈ ਤੇ ਅਸਲ 'ਚ ਕੀ ਹੈ, ਉਹ ਕੀਮਤ ਤੈਅ ਕਰਨ ਦੀ ਖੇਡ ਹੈ।
ਹੂੰ ਹੂੰ
ਇਹ ਸਾਂਝੇ ਰੂਪ 'ਚ ਹੋਣ ਵਾਲਾ ਕੰਮ ਹੁੰਦਾ ਕਿ ਕੋਈ ਸਮਾਜ ਕਿਸ ਹੱਦ ਤੱਕ ਕਿਸੇ ਮੁਸ਼ਕਲ ਨੂੰ, ਕਿਸੇ ਮੁਸੀਬਤ ਨੂੰ ਅਹਿਮ ਮੰਨ ਕੇ ਉਹਦਾ ਹੱਲ ਕਰਦਾ ਹੈ।
ਹੂੰ ਹੂੰ ਹੂੰ
ਜਿਵੇਂ ਸ਼ਾਹ ਮੁਹੰਮਦ ਨਹੀਂ ਕਹਿੰਦਾ
ਹੂੰ
ਕਿ ਛੇੜ ਬੁਰਸ਼ੀਆਂ ਦੀ ਸਾਡੇ ਪਾਸ ਆਈ, ਇਸ ਗੱਲ ਦਾ ਕਰੋ ਕੋਈ ਇਲਾਜ ਯਾਰੋ।
ਹੂੰ
ਇਹ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਇੱਕ ਕਵੀ ਨੇ ਕਵਿਤਾ ਲਿਖੀ ਕਿ ਗੱਲ ਗੱਲ ਤੇ ਗਲਾ ਫੜੀਂਦਾ ਹੈ, ਇਹ ਗੱਲ ਦੇ ਪਿੱਛੇ ਗੱਲ ਕੀ ਹੈ।
ਹੂੰ ਹੂੰ। ਹੂੰ
ਆਓ ਬੈਠ ਕੇ ਇਹਦੀ ਕਰੋ ਵਿਚਾਰ ਯਾਰੋ, ਆਖਰ ਨੂੰ ਇਹਦਾ ਹੱਲ ਕੀ ਹੈ, ਵੀ ਕਿੱਥੇ ਖੜ੍ਹ ਕੇ ਕਿੰਨੀ ਤਨਦੇਹੀ ਨਾਲ ਇਸ ਮਸਲੇ ਨੂੰ ਸਮਝਦੇ ਹਾਂ, ਇਹ ਸਮਝਣ ਦੇ ਵਿੱਚ ਹੀ ਹੱਲ ਹੈ।
ਹੂੰ ਹੂੰ ਹੂੰ
ਇਹ ਕੋਈ ਟੋਟਕਾ ਨਹੀਂ ਹੈ ਕਿ ਮੈਂ ਕਿਸੇ ਨੂੰ ਲਿਖ ਕੇ ਦੇਵਾਂ ਜਾਂ ਕੋਈ ਹੋਰ ਸਾਨੂੰ ਲਿਖ ਕੇ ਦੇ ਦੇਵੇ, ਅਸਲ ਜ਼ਿੰਦਗੀ ਦਾ ਸੱਚ ਹੈ।
ਹੂੰ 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 ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼, ਸੋਸ਼ਲ ਮੀਡੀਆ ਸਾਡੀ ਜ਼ਿੰਦਗੀ ਤੇ ਕਿਸ ਤਰ੍ਹਾਂ ਹਾਵੀ ਹੁੰਦਾ ਜਾ ਰਿਹਾ ਹੈ, ਕੀ ਪ੍ਰਭਾਵ ਨੇ। ਅਗਲੇ ਐਪੀਸੋਡ ਦੇ ਵਿੱਚ ਫੇਰ ਕਿਸੇ ਹੋਰ ਮੁੱਖ ਮਹਿਮਾਨ ਦੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ Satluj TV, ਸੱਚ ਦਾ ਨਿਰੰਤਰ ਵਹਿੰਦਾ ਦਰਿਆ।